ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਕਟਾਰੂ ਚੱਕ ਵਾਲੇ ਵਰਗਿਆਂ ਦਾ ਕੀ ਇਤਿਹਾਸ ਹੈ, ਉਹ ਮੈਂ ਤੁਹਾਡੇ ਕੈਮਰੇ ਮੂਹਰੇ ਵੀ ਨਹੀਂ ਬੋਲ ਸਕਦਾ। ਜਿਹੜੇ ਕੈਬਨਿਟ ਮੰਤਰੀ ਬੈਠੇ ਨੇ ਤੇ ਫੌਜਾ ਸਿੰਘ ਸਨਾਰੀ ਵਰਗਿਆਂ ਦਾ ਕੀ ਇਤਿਹਾਸ ਹੈ, ਜਿਨ੍ਹਾਂ ਨੇ ਤੇਈ ਤੇਈ ਸਾਲ ਦੇ ਬੱਚਿਆਂ ਨੂੰ ਮਜਬੂਰ ਕਰਤਾ ਯਾਰ ਮਰਨ ਤੇ। ਤੇ ਇੱਥੇ ਸਰਕਾਰ ਦਾ ਕੀ ਇਤਿਹਾਸ ਹੈ, ਜਿਹੜੇ ਗੋਨਿਆਣੇ ਦੇ ਵਿੱਚ ਕਰੰਟ ਲਾ ਲਾ ਮੁੰਡਾ ਮਾਰਤਾ, ਸਰਕਾਰ ਦਾ ਕੀ ਇਤਿਹਾਸ ਹੈ? ਪਟਿਆਲੇ ਦੇ ਵਿੱਚ ਕਰਨਲ ਹੈ ਜਿਹਨੂੰ ਕੁੱਟਮਾਰ ਕਰਕੇ ਬੁਰੀ ਤਰ੍ਹਾਂ ਐ ਬੇਹੋਸ਼ ਕਰਤਾ, ਕੀ ਉਹ ਪੰਜਾਬ ਨਾਲ ਸੰਬੰਧਿਤ ਮੁੱਦੇ? ਸਰਪੰਚ ਹੈ, ਉਹ ਸਾਡੇ ਕੋਲੇ ਆਉਂਦਾ, ਆਂਹਦਾ ਤੁਹਾਡਾ ਤਰੀਕਾ ਕੌਲ ਸਹੀ ਨਹੀਂਗਾ, ਤੁਸੀਂ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਦੇ ਹੋ। ਅਸੀਂ ਕਿਹਾ ਯਾਰ ਵੀ ਅਸੀਂ ਤਾਂ ਕੋਈ ਮਾਹੌਲ ਨਹੀਂ ਖਰਾਬ ਕਰਦੇ, ਅਸੀਂ ਆਪਦੇ ਸਵਾਲ ਰੱਖਦੇ ਹਾਂ। ਆਂਹਦਾ ਨਹੀਂ, ਤੁਸੀਂ ਜਾਂ ਬੰਦ ਕਮਰੇ ਦੇ ਵਿੱਚ ਕਰੋ, ਉੱਥੇ ਕਰਾ ਦਿੰਦੇ, ਨਹੀਂ ਘਰੇ ਕਰਾ ਦੂੰ, ਨਹੀਂ ਮੈਂ ਤੁਹਾਡੇ ਘਰੇ ਲਿਆਊਂ। ਅਸੀਂ ਆਖਿਆ ਜਥੇਬੰਦੀ ਦਾ ਇਹ ਅਸੂਲ ਨਹੀਂ ਹੁੰਦਾਗਾ, ਨਾ ਰੂਲ ਹੈ, ਨਾ ਅਸੂਲ ਹੈ, ਨਾ ਜਾਬਤਾ ਹੈ। ਅਸੀਂ ਜਨਤਕ ਲੋਕਾਂ ਦੇ ਮੁੱਦੇ ਰੱਖਣੇ, ਉਹ ਜਨਤਕ ਰੱਖਣ। ਸਾਢੇ ਤਿੰਨ ਘੰਟੇ ਅਸੀਂ ਇੱਕ ਕਿਨਾਰੇ ਖੜੇ ਰਹੇ ਹਾਂ ਸੜਕ ਦੇ ਧੁੱਪੇ। ਸਾਢੇ ਤਿੰਨ ਘੰਟਿਆਂ ਬਾਅਦ ਸੀਆਈਡੀ ਨਾਲ ਡਿਪਟੀ ਨਾਲ ਗੱਲ ਹੁੰਦੀ ਹੈ, ਉਹ ਤੇ ਤੁਹਾਡੀ ਅਸੀਂ ਗੱਲ ਕਰਾਉਂਦੇ ਆ। ਉਸ ਤੋਂ ਬਾਅਦ ਜੋ ਡਿਪਟੀ ਢਿੱਲੋਂ ਦੀਆਂ ਗੱਡੀਆਂ ਤੁਰਦੀਆਂ, ਉਹ ਮੂਹਰੇ ਲੱਗ ਜਾਂਦੇ ਨੇ। ਉਹ ਮੂਹਰੇ ਆ ਕੇ ਕਹਿੰਦੇ ਤੁਹਾਡੇ ਨਾਲ ਸਵਾਲ ਜਵਾਬ ਨਹੀਂ ਕਰਦੇ। ਤੇ ਇੱਕ ਬੰਦਾ ਜਾ ਕੇ ਕਵੇ ਪਿੰਡ ਦੇ ਵੀਹ ਬੰਦਿਆਂ ਨੂੰ ਵੀ ਮੈਂ ਤੁਹਾਨੂੰ ਸਵਾਲ ਨਹੀਂ ਕਰਨ ਦਾ, ਲੋਕਤੰਤਰ ਦੇ ਵਿੱਚ ਤੁਸੀਂ ਦੱਸ ਦਿਓ ਵੀ ਉਹਦਾ ਹੱਕ ਬਣਦਾ ਜਾਂ ਨਹੀਂ, ਰਾਈਟ ਆ ਜਾਂ ਨਹੀਂ, ਤੁਸੀਂ ਦੱਸ ਦਿਓ। ਸਤਾਰਾਂ ਅਠਾਰਾਂ ਸਾਲ ਦੇ ਬੱਚੇ ਨੂੰ ਵਿੱਚ ਲਿਆਉਣਾ, ਜੇ ਆਪਾਂ ਕੋਈ ਮੁੱਦਾ ਜਾਂ ਕਿਸੇ ਕੋਈ ਦੋ ਵਿਅਕਤੀਆਂ ਦਾ ਮਸਲਾ ਬਣ ਗਿਆ, ਜੇ ਜਾ ਕੇ ਆਪਾਂ ਧੀਆਂ ਭੈਣਾਂ ਤੇ ਜਾਈਏ, ਇੱਕ ਪਰਿਵਾਰ ਤੇ ਜਾਈਏ, ਉਹ ਕਿੱਡੀ ਕੁ ਸਿਆਣਪ ਹੈ। ਚੈਨਲਾਂ ਤੇ ਦਿਖਾਇਆ ਗਿਆ ਵੀ ਜਥੇਬੰਦੀਆਂ ਦਾ ਉੱਥੇ ਟਕਰਾਅ ਹੋ ਗਿਆ। ਨਹੀਂ ਹੋਇਆ ਬਾਈ ਯਾਰ ਟਕਰਾਅ, ਟਕਰਾਅ ਵਾਲੀ ਅਸੀਂ ਗੱਲ ਹੀ ਨਹੀਂ ਕੀਤੀ, ਅਸੀਂ ਹਜਮ ਕਰਕੇ ਵੀ ਨਾ ਕਰਨ ਦਿੰਦੇ। ਜੇ ਜੇ ਅਸੀਂ ਆਉਂਦੇ, ਚੜ੍ਹ ਕੇ ਆਉਂਦੇ ਵੀ ਅਸੀਂ ਸਵਾਲ ਕਰਨੇ ਹੀ ਕਰਨੇ ਆ, ਫਿਰ ਉਹ ਰੋਕ ਦਿੰਦਾ। ਅਸੀਂ ਆਖਿਆ ਵੀ ਉਹ ਮੈਨੇਜਮੈਂਟ ਤੇ ਕਾਰਵਾਈ ਹੋਵੇ। ਜਿਹੜੇ ਟੀਚਰਾਂ ਨੇ ਆਵਾਜ਼ ਚੱਕੀ ਪਿਛਲੇ ਬਾਰਾਂ ਸਾਲਾਂ ਤੋਂ ਉੱਥੇ ਸਰਵਿਸ ਕਰ ਰਹੇ ਨੇ, ਉਹਨਾਂ ਨੂੰ ਬਾਹਰ ਕੱਢਤਾ। ਤਿੰਨ ਵਾਰਾਂ ਲਾਠੀ ਚਾਰਜ ਕਰਕੇ ਮੋਰਚਾ ਚੁਕਾਤਾ। ਪੈਂਤੀ ਤੋਂ ਚਾਲੀ ਕਿਸਾਨ ਅੰਦਰ ਸੀ, ਜਿਹੜੇ ਅਜੇ ਵੀ ਚਾਰ ਕਿਸਾਨ ਅੰਦਰ ਨੇ, ਉਹ ਅਜੇ ਧਰਨਾ ਲੱਗਿਆ ਪਿਆ। ਅਸੀਂ ਐਂ ਆਖਿਆ ਸੀ ਵੀ ਟੀਚਰਾਂ ਦਾ, ਧੀਆਂ ਭੈਣਾਂ ਦਾ ਸਤਿਕਾਰ, ਜਿਹੜੇ ਵਿੱਦਿਆ ਵੰਡਦੇ ਆ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਕੱਲਾ ਪੋਚਿਆਂ ਨਾਲ, ਕੰਧਾਂ ਕੱਢਣ ਨਾਲ, ਕੰਧਾਂ ਤੇ ਪੋਚਿਆਂ ਮਾਰਨ ਨਾਲ, ਕਲੀ ਮਾਰਨ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ। ਤੇ ਫਿਰ ਅਸੀਂ ਉਹੀ ਚੱਕ ਰਹੇ, ਜਦ ਤਾਂ ਅਸੀਂ ਕੋਟਲੀ 'ਚ ਡਿੰਪੀ ਨੂੰ ਵੱਖਰਾ ਘੇਰਦੇ, ਫਿਰ ਤਾਂ ਤੁਸੀਂ ਸਾਨੂੰ ਕਹਿ ਸਕਦਾ ਸੀ ਉਹ ਵੀ ਹੋਰ ਤਾਂ ਕਿਤੇ ਘੇਰਾ ਘਰਾਈ ਨਹੀਂ ਹੋਈ, ਸਵਾਲ ਨਹੀਂ ਪੁੱਛੇ, ਤੁਸੀਂ ਵੱਖਰਾ ਕਿਉਂ ਕਰ ਰਹੇ ਹੋ? ਅਸੀਂ ਪੂਰੇ ਪੰਜਾਬ ਦੇ ਨਾਲ ਹੀ ਆ, ਸਾਡੀ ਜਥੇਬੰਦੀ ਦਾ ਅਸੂਲ ਹੈ, ਅਸੀਂ ਉਹ ਕਰ ਰਹੇ ਸੀ। ਫਿਰ ਜੌਂਦ ਪਿੰਡ ਦਾ ਮਸਲਾ ਸੀ ਜ਼ਮੀਨ ਦਾ, ਫਿਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦਾ ਮੈਟਰ ਸੀ, ਫਿਰ ਅਬੋਹਰ ਦਾ ਮੈਟਰ ਸੀ ਸਤਾਈ ਸੌ ਦਸ ਏਕੜ ਦਾ, ਦੋ ਸੌ ਦਸ ਏਕੜ ਦਾ ਮੇਰੇ ਪਿੰਡ ਦਾ ਮਸਲਾ ਸੀਗਾ। ਇਹ ਇਹ ਚੀਜ਼ ਕਰਨਾ ਵੀ ਨਹੀਂ ਚਾਹੁੰਦੇ ਸੀ। ਉਹਨਾਂ ਨੇ ਬਾਅਦ ਦੇ ਵਿੱਚ ਲਗਾਤਾਰ ਵੀਡੀਓ ਪਾਈਆਂ ਵੀ ਪ੍ਰਧਾਨ ਨੂੰ ਅਸਤੀਫਾ ਦੇਣਾ ਪਊਗਾ, ਉਹਦੀ ਮਜਬੂਰੀ ਬਣ ਜਾਊਗੀ। ਕਿਉਂ ਭਾਈ? ਪ੍ਰਧਾਨ ਦੇ ਨਾਲ ਆਹ ਲੋਕ ਦੱਸਣਗੇ ਵੀ ਹੈਗੇ ਆ ਜਾਂ ਨਹੀਂ। ਨਹੀਂ, ਉਹ ਤਾਂ ਵਿਕਾਸ ਅਸੀਂ ਤਾਂ ਆਂਹਦੇ ਆ ਵੀ ਹੋਵੇ, ਵਿਕਾਸ ਪਿੱਛੇ ਤਾਂ ਸੜਕਾਂ ਤੇ ਰੁਲਦੇ ਆ। ਸਾਡਾ ਮਸਲਾ ਸੀਗਾ, ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਕੋਟਲੀ, ਉਹਦਾ ਪਿੰਡ ਦਾ ਪ੍ਰੋਗਰਾਮ ਸੀਗਾ, ਠੀਕ ਹੈ, ਤੇ ਸਾਨੂੰ ਸੁਨੇਹੇ ਲਾਏ ਗਏ ਵੀ ਇਹ ਵੀ ਨਹੀਂ ਗਿਣਤੀ ਲੱਗਣੀ ਵੀ ਮੇਨ ਮੇਨ ਤੁਸੀਂ ਦੋ ਆਗੂ ਆ ਜਾਓ ਯਾਰ। ਮੈਂ ਤੇ ਗੁਰਭਗਤ ਸਿੰਘ ਜ਼ਿਲ੍ਹਾ ਜਨਰਲ ਸੈਕਟਰੀ, ਅਸੀਂ ਦੋਨੇ ਆ ਗਏ, ਭਲਾਈਆਣੇ ਤੋਂ ਆਏ ਆ, ਮੈਂ ਮੱਲਣ ਤੋਂ ਆਇਆ। ਪ੍ਰਧਾਨ ਦੇ ਪਿੰਡ ਦੇ ਵੀਹ ਬਾਈ ਕਿਸਾਨ ਸੀਗੇ, ਕੋਈ ਇੱਥੋਂ ਗਿਣਤੀ ਡੇਢ ਸੌ ਹੋ ਜਾਂਦੀ ਹੈ, ਪਰ ਇਹਨਾਂ ਨੇ ਮੋਟੇ ਮੋਟੇ ਕਹਿਤਾ ਵੀ ਕੰਮ ਦੀ ਰੁੱਤ ਯਾਰ, ਕੋਈ ਗੱਲ ਨਹੀਂ, ਵੀ ਆਪਾਂ ਸਿੰਪਲ ਸਵਾਲ ਕਰ ਮੁੱਦੇ ਆ ਲੋਕਾਂ ਦੇ ਉਹ ਰੱਖਣੇ ਆਪਾਂ ਕਰ ਲਾਂਗੇ, ਵੀ ਪਿੰਡ ਦਾ ਮੈਟਰ ਕੋਈ ਚੱਕਰ ਨਹੀਂ, ਵੀ ਤੁਸੀਂ ਆ ਜਾਓ। ਅਸੀਂ ਉੱਥੇ ਬਾਈ ਤੇਈ ਜਣੇ ਹੁੰਨੇ ਆ ਕੁੱਲ ਟੋਟਲ ਕਿਸਾਨ, ਸ਼ਾਇਦ ਤੁਸੀਂ ਵੀ ਉਸ ਦਿਨ ਹੋਵੋਗੇ। ਉੱਥੇ ਜਦੋਂ ਅਸੀਂ ਜਾਂਦੇ ਆ, ਜਿਹੜੀ ਉਹਨਾਂ ਦੀ ਟੀਮ ਹੈ, ਜਿਹੜਾ ਇੱਥੋਂ ਦਾ ਸਾਬਕਾ ਸਰਪੰਚ ਹੈ, ਉਹ ਸਾਡੇ ਕੋਲੇ ਆਉਂਦਾ ਹੈ, ਆਹਦਾ ਤੁਹਾਡਾ ਤਰੀਕਾ ਕੌਲ ਸਹੀ ਨਹੀਂਗਾ, ਤੁਸੀਂ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਦੇ ਹੋ। ਅਸੀਂ ਆਖਿਆ ਯਾਰ ਵੀ ਅਸੀਂ ਤਾਂ ਕੋਈ ਮਾਹੌਲ ਨਹੀਂ ਖਰਾਬ ਕਰਦੇ, ਅਸੀਂ ਆਪਦੇ ਸਵਾਲ ਰੱਖਦੇ ਹਾਂ। ਆਹਦਾ ਨਹੀਂ, ਤੁਸੀਂ ਜਾਂ ਬੰਦ ਕਮਰੇ ਦੇ ਵਿੱਚ ਕਰੋ, ਉੱਥੇ ਕਰਾ ਦਿੰਦੇ, ਨਹੀਂ ਘਰੇ ਕਰਾ ਦੂੰ, ਨਹੀਂ ਮੈਂ ਤੁਹਾਡੇ ਘਰੇ ਲਿਆਊਂ। ਅਸੀਂ ਆਖਿਆ ਜਥੇਬੰਦੀ ਦਾ ਇਹ ਅਸੂਲ ਨਹੀਂ ਹੁੰਦਾਗਾ, ਨਾ ਰੂਲ ਆ, ਨਾ ਅਸੂਲ ਆ, ਨਾ ਜਾਬਤਾ ਹੈ। ਅਸੀਂ ਜਨਤਕ ਲੋਕਾਂ ਦੇ ਮੁੱਦੇ ਰੱਖਣੇ ਆ, ਉਹ ਜਨਤਕ ਰੱਖਾਂਗੇ। ਤੇ ਉਹ ਕੁਝ ਮੀਡੀਆ ਵਾਲੇ ਭਰਾਵਾਂ ਤੇ ਵੀ ਔਖਾ ਹੋਇਆ। ਉਸ ਤੋਂ ਬਾਅਦ ਇਹਨੇ ਨੂੰ ਡਿੰਪੀ ਢਿੱਲੋਂ ਆ ਜਾਂਦਾ, ਉਹ ਉੱਠ ਜਾਂਦਾ। ਅਸੀਂ ਸਾਡੇ ਸਾਥੀਆਂ ਨੂੰ ਆਖਿਆ ਵੀ ਆਪਾਂ ਉਧਰਲੇ ਪਾਸੇ ਨਹੀਂ ਜਾਣਾ, ਪ੍ਰੋਗਰਾਮ ਹੋ ਜਾਣ ਦਿਓ, ਆਪਾਂ ਸਾਈਡ ਤੇ ਖੜੇ ਰਹੋ। ਸਾਢੇ ਤਿੰਨ ਘੰਟੇ ਅਸੀਂ ਇੱਕ ਕਿਨਾਰੇ ਖੜੇ ਰਹੇ ਹਾਂ ਸੜਕ ਦੇ ਧੁੱਪੇ। ਸਾਢੇ ਤਿੰਨ ਘੰਟਿਆਂ ਬਾਅਦ ਸੀਆਈਡੀ ਨਾਲ ਡਿਪਟੀ ਨਾਲ ਗੱਲ ਹੁੰਦੀ ਹੈ, ਉਹ ਤੇ ਤੁਹਾਡੀ ਅਸੀਂ ਗੱਲ ਕਰਾਉਂਦੇ ਆ। ਉਸ ਤੋਂ ਬਾਅਦ ਜੋ ਡਿਪਟੀ ਢਿੱਲੋਂ ਦੀਆਂ ਗੱਡੀਆਂ ਤੁਰਦੀਆਂ, ਉਹ ਮੂਹਰੇ ਲੱਗ ਜਾਂਦੇ ਨੇ, ਉਹ ਮੂਹਰੇ ਆ ਕੇ ਕਹਿੰਦੇ ਤੁਹਾਡੇ ਨਾਲ ਸਵਾਲ ਜਵਾਬ ਨਹੀਂ ਕਰਦੇ। ਅਸੀਂ ਫੇਰ ਵੀ ਇੱਕ ਉੱਥੇ ਭਾਈਚਾਰੇ ਦਾ ਸੁਨੇਹਾ ਦਿੱਤਾ, ਪ੍ਰਧਾਨ ਜੀ ਆਂਹਦੇ ਯਾਰ ਭਾਈਚਾਰਾ ਕਾਇਮ ਰੱਖਣਾ, ਕੋਈ ਗੱਲ ਨਹੀਂ ਯਾਰ, ਨਾ ਕਰਨ ਦੇਣ ਦਿਓ, ਕੋਈ ਗੱਲ ਨਹੀਂ। ਉਹ ਗੱਡੀਆਂ ਤੁਰ ਗਈਆਂ। ਅਸੀਂ ਸਾਡੇ ਸਾਥੀਆਂ ਨੂੰ ਆਖਿਆ ਵੀ ਕੋਈ ਐਵੇਂ ਮੁਰਦਾਬਾਦ ਨਹੀਂ ਕਹਿਣਾ, ਕੁਛ ਨਹੀਂ ਕਹਿਣਾ, ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਉਹ ਬੋਲਣ ਲੱਗ ਜਾਂਦੇ ਨੇ, ਬੋਲਦੇ ਬੋਲਦੇ ਉਹ ਤਲਖੀ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਅਟੈਕ ਕਰ ਦਿੰਦੇ ਨੇ।
ਪਰਸਨਲੀ ਅਟੈਕ ਕੀਤਾ ਜੀ ਉਹਨਾਂ ਨੇ।
ਪਰਸਨਲੀ। ਤੁਸੀਂ ਵੇਖੋ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਨੂੰ ਵਿੱਚ ਲਿਆਉਣਾ, ਜੇ ਆਪਾਂ ਕੋਈ ਮੁੱਦਾ ਜਾਂ ਕਿਸੇ ਕੋਈ ਦੋ ਵਿਅਕਤੀਆਂ ਦਾ ਮਸਲਾ ਬਣ ਗਿਆ, ਜੇ ਜਾ ਕੇ ਆਪਾਂ ਧੀਆਂ ਭੈਣਾਂ ਤੇ ਜਾਈਏ, ਇੱਕ ਪਰਿਵਾਰ ਤੇ ਜਾਈਏ, ਉਹ ਕਿੱਡੀ ਕੁ ਸਿਆਣਪ ਹੈ। ਦੂਜੀ ਗੱਲ, ਉਹ ਮੁੱਦਾ ਹੈ ਨਹੀਂ। ਤੀਜੀ ਗੱਲ ਵੀ ਇੱਕ ਹਲਕੇ ਦਾ ਵਿਧਾਇਕ ਹੋਵੇ, ਇੱਕ ਹਲਕੇ ਦਾ ਐਮਐਲਏ ਹੋਵੇ, ਸਰਕਾਰ ਦਾ ਹਿੱਸਾ ਹੋਵੇ, ਤੇ ਇੱਕ ਬੰਦਾ ਜਾ ਕੇ ਕਵੇ ਪਿੰਡ ਦੇ ਵੀਹ ਬੰਦਿਆਂ ਨੂੰ ਵੀ ਮੈਂ ਤੁਹਾਨੂੰ ਸਵਾਲ ਨਹੀਂ ਕਰਨ ਦਿੰਦਾ, ਲੋਕਤੰਤਰ ਦੇ ਵਿੱਚ ਤੁਸੀਂ ਦੱਸ ਦਿਓ ਵੀ ਉਹਦਾ ਹੱਕ ਬਣਦਾ ਜਾਂ ਨਹੀਂ, ਰਾਈਟ ਆ ਜਾਂ ਨਹੀਂ, ਤੁਸੀਂ ਦੱਸ ਦਿਓ। ਰੋਕ ਸਕਦਾ ਉਹ? ਨਹੀਂ ਰੋਕ ਸਕਦਾ ਨਾ। ਅਸੀਂ ਫੇਰ ਵੀ ਉਹ ਚੀਜ਼ ਹਜਮ ਕੀਤੀ ਯਾਰ। ਸਾਨੂੰ ਕਿਹਾ ਜਾਂਦਾ ਵੀ ਉੱਥੇ ਕੁਝ ਚੈਨਲਾਂ ਤੇ ਦਿਖਾਇਆ ਗਿਆ ਵੀ ਜਥੇਬੰਦੀਆਂ ਦਾ ਉੱਥੇ ਟਕਰਾਅ ਹੋ ਗਿਆ। ਨਹੀਂ ਹੋਇਆ ਬਾਈ ਯਾਰ ਟਕਰਾਅ। ਟਕਰਾਅ ਵਾਲੀ ਅਸੀਂ ਗੱਲ ਹੀ ਨਹੀਂ ਕੀਤੀ, ਅਸੀਂ ਹਜਮ ਕਰਕੇ ਵੀ ਨਾ ਕਰਨ ਦੇਂਦੇ। ਜੇ ਜੇ ਅਸੀਂ ਆਉਂਦੇ, ਚੜ੍ਹ ਕੇ ਆਉਂਦੇ ਵੀ ਅਸੀਂ ਸਵਾਲ ਕਰਨੇ ਹੀ ਕਰਨੇ ਆ, ਫਿਰ ਉਹ ਰੋਕ ਦਿੰਦਾ? ਨਹੀਂ ਰੋਕ ਸਕਦਾ ਸੀ, ਨਾ ਰੋਕ ਸਕੇ ਕੋਈ। ਜੇ ਮੈਂ ਕੱਲ ਨੂੰ ਕਹਾਂ ਮੈਂ ਨਹੀਂ ਸਵਾਲ ਕਰਨ ਦਿੰਦਾ, ਕਿ ਮੈਂ ਮੈਂ ਕੌਣ ਆ ਰੋਕਣ ਵਾਲਾ? ਇਹ ਐ ਨਹੀਂ ਹੁੰਦਾ। ਅਸੀਂ ਮੁੱਦੇ ਦੇ ਸਵਾਲ ਕਰਨੇ ਸੀ। ਹੁਣ ਉਹ ਫਿਰ ਉਹਨੇ ਇਹ ਗੱਲ ਕਹੀ ਯਾਰ ਵੀ ਭਾਰਤ ਤੇ ਪਾਕਿਸਤਾਨ ਦਾ ਮੁੱਦਾ ਬਣਾਤਾ। ਹੁਣ ਤੁਸੀਂ ਦੱਸ ਦਿਓ ਵੀ ਜਿਹੜਾ ਚੌਂਕੇ ਪਿੰਡ ਦਾ ਮਸਲਾ ਟੀਚਰਾਂ ਤੇ ਸਿੱਖਿਆ ਕ੍ਰਾਂਤੀ ਦਾ ਡਿੰਪੀ ਢਿੱਲੋਂ ਸਾਹਿਬ ਉਦਘਾਟਨ ਕਰਨ ਆਏ ਆ, ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਮੈਨੇਜਮੈਂਟ ਨੇ ਵੱਡੀ ਪੱਧਰ ਤੇ ਲੁੱਟ ਕੀਤੀ ਤੇ ਪੈਂਤੀ ਤੋਂ ਚਾਲੀ ਕਿਸਾਨ ਅੰਦਰ ਹੈ, ਟੀਚਰਾਂ ਨੂੰ ਬਾਹਰ ਕੱਢਤਾ, ਜਿਹਦੀ ਇਕਤਾਲੀ ਹਜ਼ਾਰ ਤਨਖਾਹ ਸੀ ਉਹਦੀ ਗਿਆਰਾਂ ਹਜ਼ਾਰ ਮਿਲਦੀ ਸੀ, ਜਿਹਦੀ ਇਕੱਤੀ ਹਜ਼ਾਰ ਸੀ ਉਹਨੂੰ ਇੱਕੀ ਹਜ਼ਾਰ ਦਸ ਹਜ਼ਾਰ ਮਿਲਦੀ ਸੀ। ਗੁਰਮੇਲ ਠੇਕੇਦਾਰ ਨੇ ਲੁੱਟ ਕੀਤੀ। ਆਦਰਸ਼ ਸਕੂਲਾਂ ਦਾ ਮਾਲਕ ਆ ਭਗਵੰਤ ਮਾਨ। ਅਸੀਂ ਆਖਿਆ ਵੀ ਉਹ ਮੈਨੇਜਮੈਂਟ ਤੇ ਕਾਰਵਾਈ ਹੋਵੇ। ਜਿਹੜੇ ਟੀਚਰਾਂ ਨੇ ਆਵਾਜ਼ ਚੱਕੀ ਪਿਛਲੇ ਬਾਰਾਂ ਸਾਲਾਂ ਤੋਂ ਉੱਥੇ ਸਰਵਿਸ ਕਰ ਰਹੇ ਨੇ, ਉਹਨਾਂ ਨੂੰ ਬਾਹਰ ਕੱਢਤਾ। ਤਿੰਨ ਵਾਰਾਂ ਲਾਠੀ ਚਾਰਜ ਕਰਕੇ ਮੋਰਚਾ ਚੁਕਾਤਾ। ਪੈਂਤੀ ਤੋਂ ਚਾਲੀ ਕਿਸਾਨ ਅੰਦਰ ਸੀ, ਜਿਹੜੇ ਅਜੇ ਵੀ ਚਾਰ ਕਿਸਾਨ ਅੰਦਰ ਨੇ, ਤੇ ਤੇਰਾਂ ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ ਤੇ ਟੀਚਰ ਵੀ ਜੇਲ੍ਹ ਜਾ ਆਏ, ਉਹਨਾਂ ਤੇ ਲਾਠੀ ਚਾਰਜ ਵੀ ਹੋ ਗਿਆ। ਫੇਰ ਬਠਿੰਡੇ ਦਾ ਸਾਰਾ ਆਣਾ ਬਾਣਾ ਜਿਹੜਾ ਪ੍ਰਸ਼ਾਸਨ ਹੈ ਉਹ ਆਂਹਦਾ ਤੁਹਾਨੂੰ ਬਾਰਾਂ ਦਿਨਾਂ ਚ ਬਹਾਲ ਕਰ ਦਿਆਂਗੇ, ਉਹ ਅਜੇ ਨਹੀਂ ਬਹਾਲ ਕੀਤੇ, ਉਹ ਅਜੇ ਧਰਨਾ ਲੱਗਿਆ ਪਿਆ। ਅਸੀਂ ਐਂ ਆਖਿਆ ਸੀ ਵੀ ਟੀਚਰਾਂ ਦਾ, ਧੀਆਂ ਭੈਣਾਂ ਦਾ ਸਤਿਕਾਰ, ਜਿਹੜੇ ਵਿੱਦਿਆ ਵੰਡਦੇ ਆ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਕੱਲਾ ਪੋਚਿਆਂ ਨਾਲ, ਕੰਧਾਂ ਕੱਢਣ ਨਾਲ, ਕੰਧਾਂ ਤੇ ਪੋਚਿਆਂ ਮਾਰਨ ਨਾਲ, ਕਲੀ ਮਾਰਨ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਂਦੀ।
ਵਿੱਚ ਤੁਹਾਡੀ ਗੱਲ ਵਿੱਚ ਹੈ ਬਾਈ ਜੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੇ ਤੁਸੀਂ ਸਵਾਲ ਕਰਨੇ ਆ, ਉਹ ਕਹਿੰਦੇ ਗਿੱਦੜਬਾਹਾ ਹਲਕੇ ਨਾਲ ਸੰਬੰਧਿਤ ਸਵਾਲ ਨਹੀਂ ਸੀ ਤੁਹਾਡੇ।
ਉਹ ਬਾਈ ਜੀ ਮੈਂ ਉਹ ਵੀ ਦੱਸਦਾ, ਕਿਉਂ ਨਹੀਂ ਚੌਂਕੇ ਸਕੂਲ ਦਾ ਮਸਲਾ ਟੀਚਰਾਂ ਦਾ ਹੀ ਹੈ, ਕਿਉਂ ਨਹੀਂ ਜੇ ਟੀਚਰ ਰਹਿਣਗੇ ਪੂਰੇ ਪੰਜਾਬ ਦਾ ਮੈਟਰ ਹੈ ਵੀਰੇ। ਫਿਰ ਉਹਨਾਂ ਨੇ ਆਪਦੀ ਗੱਲ 'ਚ ਇਹ ਆਖਿਆ, ਉਹ ਆਂਹਦੇ ਤੁਸੀਂ ਪੂਰੇ ਪੰਜਾਬ 'ਚ ਸਵਾਲ ਕਰ ਰਹੇ ਹੋ। ਜੇ ਤਾਂ ਅਸੀਂ ਪੂਰੇ ਪੰਜਾਬ 'ਚ ਕਰ ਰਹੇ ਹਾਂ ਵੀ ਐਮਐਲਏ ਜਾ ਕੇ ਭਗਵੰਤ ਮਾਨ ਦੇ ਸਾਹਮਣੇ ਸਵਾਲ ਚੱਕਣ, ਸਵਾਲ ਉਠਾਉਣ ਵੀ ਪਿੰਡਾਂ 'ਚ ਗਿਆ ਨੂੰ ਸਾਨੂੰ ਆਹ ਸਵਾਲ ਹੋ ਰਹੇ ਨੇ, ਤੇ ਫਿਰ ਅਸੀਂ ਉਹੀ ਚੱਕ ਰਹੇ। ਜਦ ਤਾਂ ਅਸੀਂ ਕੋਟਲੀ 'ਚ ਡਿੰਪੀ ਨੂੰ ਵੱਖਰਾ ਘੇਰਦੇ, ਫਿਰ ਤਾਂ ਤੁਸੀਂ ਸਾਨੂੰ ਕਹਿ ਸਕਦਾ ਸੀ ਉਹ ਵੀ ਹੋਰ ਤਾਂ ਕਿਤੇ ਘੇਰਾ ਘਰਾਈ ਨਹੀਂ ਹੋਈ, ਸਵਾਲ ਨਹੀਂ ਪੁੱਛੇ, ਤੁਸੀਂ ਵੱਖਰਾ ਕਿਉਂ ਕਰ ਰਹੇ ਹੋ? ਅਸੀਂ ਪੂਰੇ ਪੰਜਾਬ ਦੇ ਨਾਲ ਹੀ ਹੈ, ਸਾਡੀ ਜਥੇਬੰਦੀ ਦਾ ਅਸੂਲ ਹੈ, ਅਸੀਂ ਉਹ ਕਰ ਰਹੇ ਸੀ। ਫਿਰ ਜੌਂਦ ਪਿੰਡ ਦਾ ਮਸਲਾ ਸੀ ਜ਼ਮੀਨ ਦਾ, ਫਿਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦਾ ਮੈਟਰ ਸੀ, ਫਿਰ ਅਬੋਹਰ ਦਾ ਮੈਟਰ ਸੀ ਸਤਾਈ ਸੌ ਦਸ ਏਕੜ ਦਾ, ਦੋ ਸੌ ਦਸ ਏਕੜ ਦਾ ਮੇਰੇ ਪਿੰਡ ਦਾ ਮਸਲਾ ਸੀਗਾ, ਉਹ ਤਾਂ ਗਿੱਦੜਬਾਹਾ ਚ ਆ ਗਿਆ। ਜਿਹੜਾ ਪਾਣੀ ਦਾ ਮਸਲਾ ਸੀ, ਪਾਣੀ ਸੁੱਕਿਆ ਪਿਆ, ਇੱਕ ਜੂਨ ਤੋਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋ ਜਾਊਗਾ, ਪਾਣੀ ਅਜੇ ਨਹੀਂ ਆਇਆ, ਪੰਜ ਤਰੀਕ ਦੇ ਵਿੱਚ ਪਹੁੰਚ ਗਏ ਆ ਵੀ ਹਫਤਾ ਦਸ ਦਿਨ ਜੇ ਕਿਸਾਨਾਂ ਦੀ ਫਸਲ ਲੇਟ ਹੋ ਗਈ ਤਾਂ ਪਰਾਲੀ ਦੀ ਦਿੱਕਤ ਆਊਗੀ, ਪਰਾਲੀ ਸਾੜਨ ਵੇਲੇ ਪਰਚੇ ਦਰਜ ਹੋਣਗੇ, ਝੋਨਿਆਂ ਦੇ ਵਿੱਚ ਮੰਡੀ ਦੇ ਵਿੱਚ ਨਮੀ ਪਊਗੀ, ਉਦੋਂ ਤੋਲਣ ਦੇ ਵਿੱਚ ਕਾਟਾਂ ਲੱਗਣਗੀਆਂ। ਬਾਈ ਯਾਰ ਇਹ ਕਿਸਾਨੀ ਨਾਲ ਹੀ ਮੁੱਦੇ ਸੀ, ਪੂਰੇ ਪੰਜਾਬ ਨਾਲ ਸੰਬੰਧਿਤ ਮੁੱਦੇ ਸੀ ਵੀ ਡਿੰਪੀ ਢਿੱਲੋਂ ਸਾਹਿਬ ਇਹ ਮੁੱਦੇ ਜਾ ਕੇ ਭਗਵੰਤ ਮਾਨ ਦੇ ਸਾਹਮਣੇ ਉਠਾਉਣ ਵੀ ਜੀ ਸਾਨੂੰ ਪਿੰਡਾਂ 'ਚ ਗਿਆ ਨੂੰ ਆਹ ਸਵਾਲ ਹੋ ਰਹੇ ਨੇ, ਚੌਂਕੇ ਦੇ ਟੀਚਰਾਂ ਦਾ ਕੀ ਮਸਲਾ ਹੈ, ਉਹਨਾਂ ਦਾ ਸੁਲਝਾਓ, ਉਹਨਾਂ ਦਾ ਕਸੂਰ ਕੀ ਹੈ।
ਮੈਂ ਮੈਂ ਤੁਹਾਨੂੰ ਉਧਰ ਵੀ ਇੱਕ ਸਵਾਲ ਪੁੱਛਿਆ ਸੀ, ਉਹਨਾਂ ਕੰਨੀਓ ਕਿਹਾ ਗਿਆ ਜੇ ਆਹ ਹਰਕਤ ਕਰਨਗੇ ਤਾਂ ਸਾਰਾ ਪਿੰਡ ਬਾਈਕਾਟ ਕਰ ਦਊਗਾ, ਪਰ ਮੈਂ ਦੇਖ ਰਿਹਾ ਉਹੀ ਪਿੰਡ ਦੇ ਲੋਕ ਆ ਜਿਹੜੇ ਉਹ ਨਾਲ ਖੜੇ ਆ। ਅਜਿਹੀ ਗੱਲ ਕੀ ਹੋਈ ਸੀ ਵੀ ਉਹਨਾਂ ਨੂੰ ਹਰਕਤ ਕਹਿਣਾ ਪੈ ਗਿਆ?
ਨਹੀਂ ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਤੁਹਾਨੂੰ, ਤੁਸੀਂ ਲੋਕਾਂ ਨੂੰ ਪੁੱਛੋ। ਅਸੀਂ ਇਹ ਇਹ ਚੀਜ਼ ਕਰਨਾ ਵੀ ਨਹੀਂ ਚਾਹੁੰਦੇ ਸੀ। ਉਹਨਾਂ ਨੇ ਬਾਅਦ ਦੇ ਵਿੱਚ ਲਗਾਤਾਰ ਵੀਡੀਓ ਪਾਈਆਂ ਵੀ ਪ੍ਰਧਾਨ ਨੂੰ ਅਸਤੀਫਾ ਦੇਣਾ ਪਊਗਾ, ਉਹਦੀ ਮਜਬੂਰੀ ਬਣ ਜੂਗੀ। ਕਿਉਂ ਭਾਈ ਪ੍ਰਧਾਨ ਦੇ ਨਾਲ ਆਹ ਲੋਕ ਦੱਸਣਗੇ ਵੀ ਹੈਗੇ ਆ ਜਾਂ ਨਹੀਂ। ਠੀਕ ਹੈ, ਸਾਡਾ ਪ੍ਰਧਾਨ ਮਤਲਬ ਕਿ ਸਾਨੂੰ ਪਤਾ ਪੱਚੀ ਸਾਲ ਦੇ ਵਿੱਚ ਬੇਦਾਗ ਬੰਦਾ, ਇੱਕ ਨਰਮ ਪਰਿਵਾਰ ਹੈ, ਇੱਕ ਵਧੀਆ ਪਰਿਵਾਰ ਦੇ ਵਿੱਚੋਂ ਆ, ਵਧੀਆ ਉਹ ਫਰਜ਼ ਨਿਭਾ ਰਿਹਾ, ਇਹਨਾਂ ਦੇ ਨਾਲ ਨਿਭਾ ਰਿਹਾ ਬਾਪੂਆਂ ਦੇ ਪੱਚੀ ਸਾਲ ਤੋਂ, ਇਹਨਾਂ ਤੋਂ ਛੋਟਾ ਹੈ।
ਤੇ ਪਰ ਅੱਜ ਉਹਦੇ ਤੇ ਐਂ ਪਰਸਨਲੀ ਅਟੈਕ ਕਰਨਾ, ਦੁਬਾਰਾ ਫੇਰ ਕਰਨਾ, ਸਾਨੂੰ ਵੀ ਉਹ ਗੱਲ ਕਿਤੇ ਨਾ ਕਿਤੇ ਜਾ ਕੇ ਵੀ ਲੱਗੀ ਹੈ, ਸਾਡੇ ਪਿਤਾ ਸਮਾਨ ਹੈ, ਵੀ ਉਹਦੀ ਜਾ ਕੇ ਉਹਦੀ ਸੌ ਤਾਂ ਰਿਸਪੈਕਟ ਕਰਨੀ, ਸੌ ਜਾ ਕੇ ਉਹਨੂੰ ਟਾਰਗੇਟ ਕਰਨਾ। ਹਾਂ, ਇੱਕ ਅਠਾਰਾਂ ਸਾਲ ਦੇ ਬੱਚੇ ਦੀ ਆੜ ਲੈ ਕੇ, ਨਹੀਂ ਨਹੀਂ ਨਹੀਂ, ਉਹ ਉਹ ਮੈਂ ਉਹ ਮੈਂ ਕਹਿ ਰਿਹਾ, ਅਠਾਰਾਂ ਸਾਲ ਦੇ ਬੱਚੇ ਦੀ ਆੜ ਲੈ ਕੇ ਪ੍ਰਧਾਨ ਤੇ ਅਟੈਕ ਕਰਨਾ, ਅਠਾਰਾਂ ਸਾਲ ਦੇ ਬੱਚੇ ਦੀ ਆੜ ਲੈ ਕੇ ਜਥੇਬੰਦੀ ਤੇ ਅਟੈਕ ਕਰਨਾ, ਇਹ ਕਿੱਡੀਆਂ ਭਲਵਾਨ ਸੀਗੀਆਂ।
ਮੋਟਰ ਮੋਟਰਸਾਈਕਲ ਵਾਲੀ ਗੱਲ ਵੱਧ ਉੱਭਰੀ ਹੈ ਜੀ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਕਟਾਰੂ ਚੱਕ ਵਾਲੇ ਵਰਗਿਆਂ ਦਾ ਕੀ ਇਤਿਹਾਸ ਹੈ, ਉਹ ਮੈਂ ਤੁਹਾਡੇ ਕੈਮਰੇ ਮੂਹਰੇ ਵੀ ਨਹੀਂ ਬੋਲ ਸਕਦਾ। ਜਿਹੜੇ ਕੈਬਨਿਟ ਮੰਤਰੀ ਬੈਠੇ ਨੇ ਤੇ ਫੌਜਾ ਸਿੰਘ ਸਨਾਰੀ ਵਰਗਿਆਂ ਦਾ ਕੀ ਇਤਿਹਾਸ ਹੈ, ਜਿਨ੍ਹਾਂ ਨੇ ਤੇਈ ਤੇਈ ਸਾਲ ਦੇ ਬੱਚਿਆਂ ਨੂੰ ਮਜਬੂਰ ਕਰਤਾ ਯਾਰ ਮਰਨ ਤੇ। ਤੇ ਇੱਥੇ ਸਰਕਾਰ ਦਾ ਕੀ ਇਤਿਹਾਸ ਹੈ, ਜਿਹੜੇ ਗੋਨਿਆਣੇ ਦੇ ਵਿੱਚ ਕਰੰਟ ਲਾ ਲਾ ਮੁੰਡਾ ਮਾਰਤਾ, ਸਰਕਾਰ ਦਾ ਕੀ ਇਤਿਹਾਸ ਹੈ? ਪਟਿਆਲੇ ਦੇ ਵਿੱਚ ਕਰਨਲ ਹੈ ਜਿਹਨੂੰ ਕੁੱਟਮਾਰ ਕਰਕੇ ਬੁਰੀ ਤਰ੍ਹਾਂ ਐ ਬੇਹੋਸ਼ ਕਰਤਾ, ਕੀ ਉਹ ਪੰਜਾਬ ਨਾਲ ਸੰਬੰਧਿਤ ਮੁੱਦੇ ਨਹੀਂ? ਕਰਨਲ ਦੇਸ਼ ਦਾ ਸੇਵਾਦਾਰ ਨਹੀਂ? ਕੀ ਉਹ ਫੌਜ ਤੇ ਬਾਰਡਰ ਤੇ ਰਾਖੀ ਨਹੀਂ ਕਰਦਾ ਆਪਣੀ ਸਭ ਦੀ? ਤੇ ਕੀ ਉਹ ਮੁੱਦੇ ਪੰਜਾਬ ਨਾਲ ਸੰਬੰਧਿਤ ਅਸੀਂ ਚੱਕ ਨਹੀਂ ਸਕਦੇ ਡਿੰਪੀ ਢਿੱਲੋਂ ਕੋਲੇ ਵੀ ਉਹ ਮਤਲਬ ਕਿ ਜਾ ਕੇ ਉੱਥੇ ਮੁੱਦੇ ਚੱਕਣ ਵੀ ਪਿੰਡਾਂ ਦੇ ਵਿੱਚ ਆ ਹਾਲਾਤ ਆ, ਥੱਲੇ ਪ੍ਰਸ਼ਾਸਨ ਦੇ ਆ ਹਾਲਾਤ ਹੈ, ਕੀ ਨਸ਼ੇ ਦੇ ਮੁੱਦੇ ਨਹੀਂ? ਹੁਣ ਉਹਨਾਂ ਨੇ ਇੱਕ ਪਾਸੇ ਕਿਹਾ ਇਕੱਤੀ ਤਰੀਕ ਨੂੰ ਨਸ਼ਾ ਬੰਦ ਹੋ ਜਾਊਗਾ, ਹੁਣ ਤੁਸੀਂ ਦਾ ਇਕੱਤੀ ਇਕੱਤੀ ਮਈ ਨੂੰ ਬੰਦ ਹੋ ਜਾਊਗਾ ਤੇ ਆਪ ਹੀ ਉਹ ਕਹੀ ਜਾਂਦੇ ਨਸ਼ਾ ਮਿਲ ਰਿਹਾ ਵੀ ਤੁਹਾਡਾ ਮੋਟਰਸਾਈਕਲ ਅੰਦਰ ਹੈ, ਸਾਡਾ ਮੋਟਰਸਾਈਕਲ ਉਹ ਖੜਾ।
ਜੀ, ਡੈਡਲਾਈਨ ਇਕੱਤੀ ਮਈ
ਜੇ ਸਾਡੇ ਮੋਟਰਸਾਈਕਲ ਜਾਂ ਬੱਚੇ ਤੋਂ ਕੁਝ ਮਿਲਿਆ ਹੁੰਦਾ ਪੁਲਿਸ ਸਾਨੂੰ ਛੱਡ ਦਿੰਦੀ? ਸਾਨੂੰ ਤਾਂ ਭਗਵੰਤ ਮਾਨ ਪਹਿਲਾਂ ਟੰਗਦਾ, ਜਿਵੇਂ ਮਹਾਰਾਜ ਦਾ ਵੀ ਭਾਜੋ ਗੱਡੀਆਂ ਲੈ ਕੇ ਚੱਕ ਲੋ ਉਹਨੂੰ, ਐਸੀ ਯੂਨੀਅਨ ਵਾਲੇ ਕਿਸਾਨਾਂ ਨੇ ਪੈਸੇ ਇਕੱਠੇ ਕੀਤੇ ਆ। ਜਦੋਂ ਗਾਂਹ ਗਏ ਉਹ ਕਿਸਾਨ ਸੀ ਕਿ ਪਿੰਡ ਦੇ, ਉਹ ਪਿੰਡ ਦੇ ਲੋਕ ਸੀ ਜਿਨ੍ਹਾਂ ਤੋਂ ਪੈਸੇ ਲਏ ਸੀ, ਉਹਨਾਂ ਦੇ ਯੂਨੀਅਨ ਦਾ ਬੰਦਾ ਹੀ ਹੈ ਨਹੀਂ। ਉਹ ਚੀਜ਼ ਸੀ, ਜੇ ਸਾਡੇ ਮੋਟਰਸਾਈਕਲ 'ਚੋਂ ਕੁਝ ਮਿਲਿਆ ਹੁੰਦਾ ਜਾਂ ਹੁੰਦਾ ਤਾਂ ਉਹ ਮੋਟਰਸਾਈਕਲ ਅੱਜ ਨੂੰ ਅੰਦਰ ਹੋਣਾ ਸੀ, ਬੱਚੇ ਵੀ ਅੰਦਰ ਹੋਣੇ ਸੀ। ਬਾਕੀ ਮੈਂ ਤੁਹਾਨੂੰ ਕਹਿਣਾ, ਅਸੀਂ ਆਦੇ ਹਾਂ ਅਸੀਂ ਭਾਈਚਾਰੇ ਦੀ ਸਾਂਝ ਨਾ ਟੁੱਟੇ, ਇਹ ਭਾਈਚਾਰੇ ਨੂੰ ਬਰਕਰਾਰ ਰੱਖਣਾ ਚਾਹੁੰਦੇ ਆ ਸਾਡੇ ਵੱਲੋਂ, ਪਰ ਜਥੇਬੰਦੀਆਂ ਨੂੰ ਐਂ ਟਾਰਗੇਟ ਕਰਨਾ, ਇਹਦੀ ਨਿੱਕੀ ਨਿੱਕੀ ਬਰੀਕੀ ਕਰਨਾ। ਹੁਣ ਸਰਕਾਰ ਇਹ ਆ ਗਈ ਹੈ ਵੀ ਪਿੰਡਾਂ ਚੋਂ ਮੋਹਤਬਾਰ ਬੰਦੇ ਪੱਟ ਲਓ, ਜਥੇਬੰਦੀਆਂ ਦਾ ਵਿਰੋਧ ਕਰਾਓ, ਪਰ ਅੱਜ ਉਹਦਾ ਸੀਸਾ ਤੁਹਾਡੇ ਸਾਹਮਣੇ ਹੈ। ਕੱਲੇ ਕੱਲੇ ਬੰਦੇ ਨੂੰ ਪੁੱਛ ਲਿਓ ਵੀ ਸਾਡਾ ਪ੍ਰਧਾਨ ਦਾ ਇਤਿਹਾਸ ਕੀ ਆ। ਅਸੀਂ ਤਾਂ ਚੰਗਾ ਕਵਾਂਗੇ, ਪਰ ਲੋਕ ਚੰਗਾ ਕਹਿਣ ਤਾਂ ਹੈ, ਤਾਂ ਤੁਹਾਨੂੰ ਸੱਦਿਆ। ਅਸੀਂ ਉਹ ਮੁੱਦਿਆਂ ਤੇ ਮੁੱਦਿਆਂ ਦੀ ਗੱਲ ਕਰਦੇ ਹਾਂ। ਹੋਰ ਤੁਹਾਡਾ ਕੋਈ ਸਵਾਲ ਹੈ ਤਾਂ ਦੱਸ ਦਿਓ।
ਅੱਛਾ, ਅਸੀਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਨੀ। ਬਾਈ ਜੀ, ਜਿਸ ਤਰ੍ਹਾਂ ਦੇ ਸਵਾਲ ਪ੍ਰਧਾਨ ਜੀ ਹੋਣਾ ਤੇ ਉਠਾਏ, ਕੀ ਲੱਗਦਾ ਵੀ ਪ੍ਰਧਾਨ ਜੀ ਹੋਣਾ ਤੇ ਕੋਈ ਬਣਦੀ ਹੈ ਇਸ ਤਰ੍ਹਾਂ ਦੀ ਗੱਲਬਾਤ, ਜਿਵੇਂ ਉਹਨਾਂ ਨੇ ਕਿਹਾ ਵੀ ਅਸਤੀਫਾ ਦੇਣ ਦੇ ਲਈ ਮਜਬੂਰ ਹੋ ਜਾਣਗੇ?
ਨਹੀਂ ਜੀ, ਨਹੀਂ ਜੀ, ਕੋਈ ਅਸਤੀਫਾ ਨਹੀਂ ਜੀ,
ਨਹੀਂ, ਇਹ ਕੋਈ
ਹੂੰ
ਸਾਰੀ ਜਨਤਾ ਇਹਦੇ ਨਾਲ ਖੜੀ ਆ, ਕੋਈ ਅਸਤੀਫਾ ਨਹੀਂ ਦੇਣ ਦੇ ਨਾਲ
ਜੀ,
ਕਿਹੜੇ ਕਿਹੜੇ ਪਿੰਡ ਦੇ ਹੋ ਤੁਸੀਂ?
ਨਾਲ। ਸਾਡੇ ਪਿੰਡ ਆਹੀ ਕੋਠੇ ਨਾਈ ਵਾਲੇ ਜੀ,
ਕੋਟਲੀ
ਕੁਛ ਨਹੀਂ।
ਕੋਟਲੀ, ਹਾਂ ਕੋਠੇ ਨਾਈ ਵਾਲੇ, ਹਾਂ ਕੋਟਲੀ ਦੇ ਵਿੱਚ ਹੀ
ਨਾਈ ਵਾਲੇ ਦੇ। ਇਹ ਕੋਟਲੀ ਦੇ ਵਿੱਚ ਹੀ ਪੈ ਜਾਂਦੇ ਆ।
ਕੋਟਲੀ ਦਾ ਹੀ ਹੈ ਜੀ।
ਪੈਂਦੇ ਜੀ। ਹਾਂ।
ਪਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉਧਰਲੇ ਪਾਸਿਓਂ ਆ ਰਹੀ ਹੈ, ਕੀ ਲੱਗਦਾ ਵੀ ਕਿਸ ਤਰ੍ਹਾਂ ਦਾ ਫਿਰ ਉਹ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ?
ਜਾਣ ਬੁੱਝ ਕੇ ਹੈ ਜੀ ਇਹ ਕਿਹੜਾ ਇਹ ਦਸੀ ਜਾਂਦੇ ਜਾਣ ਬੁੱਝ ਕੇ ਹੈ।
ਹੂੰ ਜੀ ਜੀ
ਇਹਨੂੰ ਪੱਚੀ ਸਾਲ ਹੋ ਗਏ ਪ੍ਰਧਾਨ ਕੀ ਕਰਦੇ ਨੂੰ, ਤੇ ਦੱਸੋ ਉਦੋਂ ਕੋਈ ਹੁਣ ਤਾਂ ਟਾਰਗੇਟ ਕਰਦੇ ਆ
ਹੂੰ ਹੂੰ ਅੱਛਾ
ਜੀ
ਯੂਨੀਅਨਾਂ ਨੂੰ।
ਜੀ
ਜੀ।
ਹੋਰ ਤਾਂ।
ਸੋ ਇੱਧਰ ਵੀ ਸਾਡੇ ਨਾਲ ਨੇ।
ਇੱਧਰ ਹੋਰ ਵੀ ਗੱਲਬਾਤ ਕਰ ਲੈਨੇ ਆ।
ਆਪਣਾ ਅ, ਤੁਹਾਡੇ ਪ੍ਰਧਾਨ ਜੀ ਹੋਣਾ ਤੇ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਇਲਜ਼ਾਮ ਲਾਏ ਗਏ ਆ ਜੀ, ਕੀ ਲੱਗਦਾ ਵੀ ਉਹ ਸਹੀ ਨੇ?
ਹਾਂਜੀ ਹਾਂ। ਨਹੀਂ ਜੀ, ਸਹੀ ਹੈ ਜੀ, ਕੋਈ ਗੱਲ ਨਹੀਂ ਇਹੋ ਜੀ।
ਅੱਛਾ, ਪ੍ਰਧਾਨ ਜੀ ਤੁਹਾਡੇ ਠੀਕ ਨੇ?
ਹਾਂ ਹਾਂ ਹਾਂ, ਜਮਾ ਸਹੀ ਹੈ।
ਕਿੰਨੇ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਕਿਸਾਨਾਂ ਦੀ ਇਸੇ ਤਰ੍ਹਾਂ ਸੇਵਾ ਕਰਦੇ ਨੂੰ ਜਾਂ
ਸਾਲ ਹੋ ਗਏ, ਪੱਚੀ ਸਾਲ ਹੋ ਗਏ ਜੀ ਉਹਨਾਂ ਨੂੰ ਕਰ।
ਪੱਚੀ ਸਾਲ ਹੋ ਗਏ,
ਲੋਕਾਂ ਦੀ ਆਵਾਜ਼ ਚੱਕਦਿਆਂ ਨੂੰ?
ਹਾਂ ਹਾਂ, ਪੱਚੀ ਸਾਲ ਹੋ ਗਏ ਉਹਨਾਂ ਨੂੰ, ਬਹੁਤ ਚਿਰ।
ਪੱਚੀ ਸਾਲ ਹੋ ਗਏ।
ਬਾਪੂ ਜੀ, ਇਹ ਇਹ ਇਹਨੂੰ ਕਿਵੇਂ ਦੇਖਦੇ ਹੋ? ਡਿੰਪੀ ਢਿੱਲੋਂ ਦੇ ਸ- ਡਿੰਪੀ ਢਿੱਲੋਂ ਦੇ ਸਮਰਥਕ ਕੰਨੀਓ ਲੋਕਾਂ ਦੀ ਆਵਾਜ਼ ਚੱਕਣ ਵਾਲੇ ਨੂੰ ਇਸ ਤਰ੍ਹਾਂ ਟਰੋਲ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ, ਅਸਤੀਫਾ ਦੇਣ ਨੂੰ ਕਿਹਾ ਜਾਂਦਾ।
ਨਾ ਜੀ ਨਾ, ਅਸੀਂ ਨਹੀਂ, ਅਸੀਂ ਤਾਂ ਇਹਨੂੰ ਚਾਹੁੰਦੇ
ਜੀ
ਅੱਛਾ
ਹਾਂ।
ਜੀ, ਅ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਪੱਚੀ ਸਾਲ ਹੋ ਗਏ ਪ੍ਰਧਾਨ ਜੀ ਨੂੰ, ਬਿਲਕੁਲ ਬੇਦਾਗ ਬੰਦਾ ਹੈ ਤੇ ਅਸੀਂ ਇਹਦੇ ਨਾਲ ਹੈ।
ਹੂੰ ਜੀ।
ਤੇ ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹਣਾ
ਜੀ
ਹਾਂਜੀ
ਕਿ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੇ ਰਾਜਾ ਵੜਿੰਗ ਜਾਣ ਲੱਗਿਆ ਬਾਦਲ ਸਾਹਿਬ ਕੋਲੇ
ਜੀ
ਅੱਛਾ,
ਤੇ ਪੁਲਿਸ ਨੇ ਰੋਕ ਲਿਆ ਵੀ ਨਹੀਂ ਜਾਣ ਦਿੰਦੇ।
ਜੀ।
ਉਹ ਬਾਦਲ ਸਾਹਿਬ ਕਹਿੰਦਾ ਆਉਣ ਦਿਓ, ਇਹਦਾ ਹੱਕ ਹੈ ਯਾਰ ਆਵਾਜ਼ ਉਠਾਉਣ ਦਾ, ਜੋ ਮੈਨੂੰ ਕਹੂਗਾ ਮੈਂ ਉਹ ਕਰੂੰਗਾ।
ਹੂੰ
ਸਾਡਾ ਹੱਕ ਬਣਦਾ ਸੀ ਪ੍ਰਧਾਨ ਜੀ ਦਾ ਐਮਐਲਏ ਸਾਹਿਬ ਕੋਲੇ ਜਾਣ ਦਾ।
ਪਰ ਆਮ ਆਦਮੀ ਪਾਰਟੀ ਤਾਂ ਗਾਲੀ ਘੁੱਟ ਰਹੀ ਹੈ ਇਸ ਤਰੀਕੇ ਦੇ ਨਾਲ।
ਹਾਂ, ਤੇ ਬਾਕੀ ਆਪਾਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੇ। ਸਾਡਾ ਵਿਧਾਇਕ ਆ ਉਹ ਬਿਲਕੁਲ ਬੇਦਾਗ ਆ ਡਿੰਪੀ ਵੀ, ਪਰ ਅਸੀਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਵੀ ਉਹਨੂੰ ਵੋਟਾਂ ਪਾਈਆਂ, ਅਸੀਂ ਮਿਲ ਨਹੀਂ ਸਕਦੇ, ਸਾਡਾ ਫਰਜ਼ ਬਣਦਾ।
ਨਹੀਂ, ਸਵਾਲ ਤਾਂ ਭਗਵੰਤ ਮਾਨ।
ਇੱਧਰ ਵੀ ਗੱਲਬਾਤ ਕਰ ਲੈਨੇ ਆ। ਪ੍ਰਧਾਨ ਜੀ, ਕਦੇ ਸੋਚਿਆ ਸੀ ਲੋਕਾਂ ਦੀਆਂ ਆਵਾਜ਼ਾਂ ਚੱਕਣੀਆਂ ਮਹਿੰਗੀਆਂ ਪੈ ਜਾਣਗੀਆਂ? ਜਿਹੜੇ ਲੋਕਾਂ ਦੀਆਂ ਆਵਾਜ਼ਾਂ ਚੱਕਦੇ ਆ, ਪਿੰਡ ਦੇ ਸਰਪੰਚ ਹੀ ਵਿਰੋਧ ਕਰਨ ਲੱਗ ਜਾਣਗੇ? ਕਿਉਂਕਿ ਪੱਚੀ ਸਾਲ ਤੁਸੀਂ ਸੇਵਾ ਕੀਤੀ ਹੈ ਲੋਕਾਂ ਦੀ, ਕਰ ਕਰ ਵੀ ਰਹੇ ਹੋ ਲੋਕਾਂ ਦੇ, ਚਾਹੇ ਕਿਸਾਨੀ ਦੇ ਮਸਲੇ ਹੋਣ, ਮਜ਼ਦੂਰਾਂ ਦੇ ਹੋਣ, ਤਮਾਮ ਉਹ ਮਸਲੇ ਜਥੇਬੰਦੀਆਂ ਉਠਾਉਂਦੀਆਂ ਰਹਿੰਦੀਆਂ। ਕਦੇ ਸੋਚਿਆ ਸੀ ਇਸ ਤਰੀਕੇ ਦੇ ਨਾਲ ਬੱਚੇ ਦੇ ਨਾਲ ਟਰੋਲ ਕਰਨਗੇ ਜਾਂ ਟਾਰਗੇਟ ਕਰਨਗੇ?
ਦੇਖੋ, ਮੈਨੂੰ ਦੋ ਹਜ਼ਾਰ ਤੋਂ ਮੈਂ ਲਗਾਤਾਰ ਜਥੇਬੰਦੀ 'ਚ ਕੰਮ ਕਰਦਾ।
ਜੀ।
ਜਿਹੜਾ ਸਾਡਾ ਇਹ ਪਿੰਡ ਹੈ, ਇਹ ਪਿੰਡ ਸਾਡੇ ਪੂਰੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਫੰਡਾਂ ਦੇ ਲਿਹਾਜ਼ ਨਾਲ, ਲੋਕਾਂ ਨੂੰ ਇਕੱਠਾ ਦੇ ਜਾਣ ਨਾਲ, ਇੱਥੋਂ ਤੱਕ ਕਿ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਤਿਕਾਰਯੋਗ ਮਾਵਾਂ ਭੈਣਾਂ ਨੂੰ ਧਰਨਿਆਂ ਤੇ ਲੈ ਕੇ ਜਾਂਦੇ ਆ, ਬੱਸਾਂ ਭਰ ਕੇ ਜਾਂਦੇ ਰਹੇ ਹਾਂ ਦਿੱਲੀ ਇਸ ਪਿੰਡ ਦੇ ਵਿੱਚੋਂ।
ਹੂੰ ਜੀ ਹੂੰ ਹੂੰ ਜੀ ਹੂੰ
ਇਸ ਪਿੰਡ ਤੇ ਸਾਨੂੰ ਬਹੁਤ ਵੱਡਾ ਮਾਣ ਹੈ ਤੇ ਹਜੇ ਵੀ।
ਹੂੰ
ਪਰ ਜਿਹੜਾ ਤੁਸੀਂ ਸਵਾਲ ਰੱਖਤਾ ਕਦੇ ਸੋਚਿਆ ਸੀ, ਇਹ ਤਾਂ ਮੇਰੇ ਖੂਨ ਦੇ ਵਿੱਚ ਰਚਿਆ ਗਿਆ।
ਹੂੰ ਹੂੰ
ਮੇਰੇ ਦਾਦਾ ਜੀ ਸੀਗੇ ਸਤਿਕਾਰਯੋਗ ਸਰਦਾਰ ਨਾਜਰ ਸਿੰਘ ਜੀ, ਕਾਮਰੇਡ ਵਿਚਾਰਾਂ ਦੇ ਸੀ, ਉਹ ਉਦੋਂ ਸੀਪੀਆਈ 'ਚ ਕੰਮ ਕਰਦੇ ਸੀ।
ਜੀ ਜੀ ਹੂੰ
ਉਦੋਂ ਮੈਂ ਉਹਨਾਂ ਦੀ ਗਾਈਡਲਾਈਨ ਦੇ ਉੱਤੇ ਚੱਲਦਾ ਸੀ।
ਹੂੰ
ਉਹ ਮੈਨੂੰ ਇਹੋ ਜਿਹੀਆਂ ਗੱਲਾਂ ਦੱਸਦੇ ਸੀ ਵੀ ਆਹ ਟਾਈਮ ਲੋਕਾਂ ਉੱਤੇ ਆਊਗਾ,
ਹੂੰ ਕਿਰਦਾਰ ਕੁਸ਼ੀ ਵੀ ਹੋਊਗੀ।
ਕੁਛ ਵੀ ਹੋਵੇ ਵੀ ਜਿਹੜੀਆਂ ਸਰਕਾਰਾਂ ਹੈ, ਜਦੋਂ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਦੇਣਾ ਹੈ, ਜਿਹੜੇ ਇਹਨਾਂ ਦੇ ਪਿੰਡਾਂ ਦੇ ਵਿੱਚ ਕੁਝ ਲੋਕ ਬੈਠੇ, ਬਾਹਲੇ ਨਹੀਂ ਬੈਠੇ ਗਏ, ਉਹ ਲੋਕ ਆ ਜਿਹੜੇ ਉਹੀ ਲੋਕ ਆ ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ।
ਹੂੰ ਹੂੰ
ਜੇ ਉੱਥੇ ਪੱਚੀ ਤੀਹ ਬੰਦੇ ਉਹਦੇ ਨਾਲ ਸੀ ਤਾਂ ਇੱਕ ਅੱਧੇ ਬੰਦੇ ਛੱਡ ਕੇ ਦੂਜੇ ਸਾਡੇ ਸਾਡੇ ਨਾਲ ਸੀ, ਸਾਨੂੰ ਹੱਥ ਮਿਲਾ ਕੇ ਗਏ ਆ, ਸਾਡੇ ਵਾਸਤੇ ਠੰਡਾ ਪਾਣੀ ਲੈ ਕੇ ਆਏ ਆ।
ਹੂੰ ਜੀ। ਕਿਤੇ ਨਾ ਕਿਤੇ ਪ੍ਰਧਾਨ ਜੀ ਸਵਾਲ ਇਹ ਵੀ ਨੇ, ਜੇ ਉਹ ਐਮਐਲਏ ਨੇ ਡਿੰਪੀ ਢਿੱਲੋਂ, ਤਾਂ ਉਹ ਸਾਰੇ ਲੋਕਾਂ ਦੇ ਐਮਐਲਏ, ਕਿਸੇ ਖਾਸ ਬੰਦੇ ਦੇ ਨਹੀਂ, ਕਿਸੇ ਇੱਕ ਧਿਰ ਦੇ ਨਹੀਂ। ਤਾਂ ਸਵਾਲ ਹਰ ਇੱਕ ਹਰ ਕੋਈ ਕਰ ਸਕਦਾ।
ਦੇਖੋ, ਗੱਲ ਜਿਹੜੀ ਸਾਡੇ ਨਾਲ ਉਸ ਸਾਡੇ ਨੌਜਵਾਨ ਸਾਬਕਾ ਸਰਪੰਚ ਨੇ ਕੀਤੀ ਹੈ, ਜਿਹੜੀ ਗੱਲ ਸੀਗੀ ਵੀ ਤੁਸੀਂ ਅਮ, ਗਿੱਦੜਬਾਹੇ ਦਾ ਮਸਲਾ ਹੱਲ ਕਰੋ, ਗ- ਗੱਲ ਰੱਖੋ।
ਹੂੰ। ਹੂੰ
ਤੁਸੀਂ ਮੇਰੀ ਗੱਲ ਸੁਣੋ, ਆਪਾਂ ਡੀਸੀ ਦਫ਼ਤਰ ਜਾਂਦੇ ਹਾਂ, ਆਪਾਂ ਅਹ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣਾ, ਰਾਸ਼ਟਰਪਤੀ ਨੂੰ ਦੇਣਾ, ਮੁੱਖ ਮੰਤਰੀ ਨੂੰ ਦੇਣਾ, ਤੇ ਆਪਾਂ ਡੀਸੀ ਡੀਸੀ ਦਫ਼ਤਰ ਰਾਹੀਂ ਦਿੰਦੇ ਹਾਂ, ਇਹਨਾਂ ਨੂੰ ਐਮਐਲਏ ਨੂੰ ਮੰਗ ਪੱਤਰ ਦਿੰਦੇ ਹਾਂ।
ਹੂੰ ਹੂੰ ਜੀ
ਫਿਰ ਅਸੀਂ ਐਂ ਕਿਵੇਂ ਕਹਿ ਕੇ ਵੀ ਇਕੱਲੇ ਗਿੱਦੜਬਾਹੇ ਦੇ ਆ? ਇਹਨਾਂ ਨੇ ਤਾਂ ਗਿੱਦੜਬਾਹੇ ਦੀ ਨੁਮਾਇੰਦਗੀ ਕਰਦੇ ਹੋਏ ਸਾਡੀ ਵਿਧਾਨ ਸਭਾ ਦੇ ਵਿੱਚ ਸਾਡੀ ਆਵਾਜ਼ ਸੁਣੀ ਹੈ ਵੀ ਲੋਕ ਇਹ ਕੁਝ ਬੋਲਦੇ ਆ ਤੁਹਾਨੂੰ। ਇਹ ਜਿਹੜਾ ਸਹੀ ਫਰਜ਼ ਤਾਂ ਇਹ ਹੈ, ਉਹ ਨਿਭਾਉਣਾ ਚਾਹੀਦਾ।
ਜੀ ਜੀ ਜੀ, ਸ਼ੁਕਰੀਆ ਪ੍ਰਧਾਨ ਜੀ ਬਹੁਤ ਬਹੁਤ।
ਹਾਂ,
ਤਾਂ ਪਿੰਡ ਦੇ ਲੋਕਾਂ ਤੋਂ ਹੋਰ ਜਾਣਦੇ ਆ, ਗੱਲਬਾਤ ਕਰਦੇ ਆ।
ਤੁਹਾਡਾ ਬਹੁਤ ਬਹੁਤ।
ਇਸੇ ਪਿੰਡ ਦੇ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਬੰਦਾ ਜੀ ਆਪਣਾ ਪ੍ਰਧਾਨ ਸਾਹਿਬ ਜੀ।
ਜੀ। ਕੌਣ ਜੀ? ਪ੍ਰਧਾਨ ਜੀ ਬਹੁਤ ਚੰਗੇ ਨੇ, ਪਰ ਸੋਸ਼ਲ ਮੀਡੀਆ ਤੇ ਤਾਂ ਬਿਆਨ ਇਹਨਾਂ ਬਾਰੇ ਕੁਝ ਹੋਰ ਹੀ ਦਿੱਤੇ ਜਾ ਰਹੇ ਨੇ।
ਹਾਂਜੀ ਹਾਂਜੀ, ਬਹੁਤ ਚੰਗੇ। ਨਹੀਂ ਜੀ, ਉਹ ਤਾਂ ਐਵੇਂ ਆਪਣਾ ਗਲਤ ਗੱਲ ਹੈ ਨਾ ਹੀ ਉਹ ਆਵੇ ਤੇ
ਹੂੰ
ਅਸੀਂ ਭਰਾ ਸਵਾਲ ਕਰਨ ਕਦੋਂ ਜਾਣਦੇ?
ਨਾ ਕਰੇ।
ਇਹਨਾਂ ਨੇ ਦੱਸਿਆ ਮੁੱਖ ਮੰਤਰੀ ਨੇ ਕਿ ਐਮਐਲਏ ਸਾਰਿਆਂ ਦਾ ਅਸੀਂ ਸਵਾਲ ਨਹੀਂ ਕਰ ਸਕਦੇ।
ਹੂੰ ਹੂੰ
ਪੱਚੀ ਹਜ਼ਾਰ ਵੋਟ ਤੇ ਬਣਿਆ, ਸਵਾਲ ਕਰ ਸਕਦੇ ਆ, ਸਾਡਾ ਹੱਕ ਬਣਦਾ।
ਹੂੰ ਹੂੰ ਤੁਹਾਡੇ ਇੱਕ ਪਿੰਡ ਦੇ ਬੰਦੇ ਕੰਨੀਓ, ਸਮਰਥਕ ਕੰਨੀਓ ਇਹ ਕਿਹਾ ਜਾਂਦਾ ਹੈ ਜੇ ਯੂਨੀਅਨ ਹਰਕਤਾਂ ਕਰੂਗੀ, ਹਰਕਤ ਵੈਸੇ ਸ਼ਬਦ ਮੈਂ ਵਰਤਣਾ ਨਹੀਂ ਚਾਹੂੰਗਾ, ਬਹੁਤ ਮਾੜਾ ਸ਼ਬਦ ਹੈ, ਹਰਕਤ ਬਹੁਤ ਮਾੜੀ ਚੀਜ਼ ਹੁੰਦੀ ਹੈ। ਜੇ ਹਰਕਤਾਂ ਕਰੂਗੀ ਤਾਂ ਅਸੀਂ ਫੰਡ ਨਹੀਂ ਦੇਵਾਂਗੇ, ਅਸੀਂ ਬਾਈਕਾਟ ਕਰ ਦਿਆਂਗੇ, ਇਦਾਂ ਦੀਆਂ ਗੱਲਾਂ।
ਇਕੱਲੇ ਬੰਦੇ ਦੇ ਚੱਕ ਨਾਲ ਕੁਝ ਨਹੀਂ ਬਣਦਾ ਜੀ, ਸਾਰੇ ਦੇ ਬਿਲਕੁਲ ਅਸੀਂ ਜਮਾਂ ਨਾਲ ਆ, ਕੁਝ ਨਹੀਂ ਹੁੰਦਾ। ਇਕੱਲੇ ਦੇ ਕਹਿਣ ਨਾਲ ਕੁਝ ਨਹੀਂ ਬਣਨਾ ਉਹਦੇ ਨਾਲ।
ਕਿੰਨੇ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਲੋਕਾਂ ਦੀ ਸੇਵਾ ਕਰਦਿਆਂ ਨੂੰ?
ਪੱਚੀ ਛੱਬੀ ਸਾਲ ਹੋ ਗਏ, ਵੀਹ ਵੀਹ ਸਾਲ ਤਾਂ ਸਾਨੂੰ ਹੋ ਗਏ ਜਾਂਦੇ ਨੂੰ।
ਹੂੰ ਹੂੰ
ਸਾਡੇ ਤੋਂ ਕੋਈ ਵੀ ਟੈਲੀਗੇਸ਼ਨ ਨਹੀਂ ਲਾ ਸਕਦੇ।
ਹੂੰ
ਚਿੱਟਾ ਦੇ ਸਾਹਮਣੇ ਵੀ ਕੀ ਹੁੰਦਾ ਸਰਪੰਚ ਦੇ, ਸਰ- ਸਰਪੰਚ ਰੋਕ ਤੋਂ ਚਿੱਟਾ ਪਰ
ਹੂੰ ਹੂੰ ਸ਼ਰੇਆਮ ਵਿਕਦਾ ਇੱਥੇ ਵੀ ਚਿੱਟਾ, ਪਰ ਸਰਕਾਰ ਤਾਂ ਕਹਿੰਦੀ ਇਕੱਤੀ ਮਈ ਤੇ ਇਕੱਤੀ ਮਈ ਤੋਂ ਬਾਅਦ ਡੈਡਲਾਈਨ ਆ ਗਈ, ਅਸੀਂ ਖਤਮ ਕਰਤਾ ਪੰਜਾਬ
ਸ਼ਰੇਆਮ ਵਿਕਦਾ ਜੀ। ਸਰਕਾਰ ਆਖੀ ਜਾਵੇ ਸਰਕਾਰ, ਸਰਕਾਰ ਦੇ ਕਹਿਣ ਨਾਲ ਕੋਈ ਨਹੀਂ ਬਣਦਾ ਜੀ।
ਜੀ।
ਕੱਲ ਸਾਡੇ ਪਿੰਡ ਦੇ ਅਹ, ਅਹ, ਦੂਜਾ ਦੋ ਮੁੰਡੇ ਮਰ ਗਏ, ਜੱਟ ਮਰ ਗਏ ਕੱਲ੍ਹ ਦੋ ਮੁੰਡੇ।
ਅੱਛਾ, ਉਹ ਓਵਰਡੋਜ਼ ਨਾ ਜੀ।
ਹਾਂਜੀ ਹਾਂਜੀ, ਉਹ ਤੋਂ ਵੱਡੋ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਤਮਾਮ ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਮਸਲਾ ਸੋਸ਼ਲ ਮੀਡੀਆ ਤੇ ਬਿਆਨਾਂ ਨੂੰ ਲੈ ਕੇ ਸੀ। ਇੱਕ ਜਦੋਂ ਕਿਸਾਨ ਜਥੇਬੰਦੀ ਮੌਕੇ ਦੇ ਐਮਐਲਏ ਨੂੰ, ਹਲਕਾ ਗਿੱਦੜਬਾਹੇ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਕੋਈ ਸਵਾਲ ਕਰਨ ਦੇ ਲਈ ਜਾਂਦੀ ਹੈ, ਉੱਥੇ ਆਪ ਦੇ ਸਮਰਥਕ ਸਮਰਥਕ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਇਹਨਾਂ ਨੂੰ ਇਹ ਵੀ ਕਿਹਾ ਜਾਂਦਾ ਅਸੀਂ ਸਵਾਲ ਨਹੀਂ ਕਰ ਦੇਵਾਂਗੇ। ਪਰ ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਲੋਕਤੰਤਰ ਮੁਤਾਬਕ ਹਰ ਕੋਈ ਉਹਨਾਂ ਨੂੰ ਸਵਾਲ ਕਰ ਸਕਦਾ। ਸਵਾਲ ਕਰਨ ਦੀਆਂ ਗੱਲਾਂ ਕਿਤੇ ਸੀਐਮ ਮਾਨ ਸਾਹਿਬ ਕਰਦੇ ਹੁੰਦੇ ਸੀ, ਪੰਜਾਬ ਦੇ ਮੁੱਖ ਮੰਤਰੀ ਕਰਦੇ ਹੁੰਦੇ ਸੀ, ਤੁਸੀਂ ਅਕਾਲੀਆਂ ਨੂੰ ਘੇਰ ਕੇ ਸਵਾਲ ਪੁੱਛੋ, ਤੁਸੀਂ ਕਾਂਗਰਸੀਆਂ ਨੂੰ ਸਵਾਲ ਕਰਕੇ ਪੁੱਛੋ, ਜੋ ਕੁਝ ਵੀ ਪੁੱਛਣਾ। ਪਰ ਆਮ ਆਦਮੀ ਪਾਰਟੀ ਨੂੰ ਜੇ ਹੁਣ ਕੋਈ ਸਵਾਲ ਪੁੱਛ ਰਿਹਾ, ਉਹਨਾਂ ਨੂੰ ਘਬਰਾਹਟ ਕਿਹੜੀ ਗੱਲ ਦੀ ਹੈ, ਉਹਨਾਂ ਨੂੰ ਤਕਲੀਫ ਕਿਹੜੀ ਗੱਲ ਦੀ ਹੈ, ਉਹਨਾਂ ਨੂੰ ਦਰਦ ਕਿਹੜੀ ਗੱਲ ਦਾ? ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਤੇ ਸ਼ਾਸਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪੈਣਾ ਤੇ।